ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਸਿੱਖੀ ਦੀ ਠੇਕੇਦਾਰੀ ਸਭ ਤੋਂ ਵੱਧ ਕਰਨੀ, ਪਰ ਗੁਰਬਾਣੀ ਬਾਰੇ ਇੱਕ ਅੱਖਰ ਦਾ ਵੀ ਗਿਆਨ ਨਹੀਂ। ਦੋਸਤੋ, ਸਾਡੇ ਪੰਜਾਬ ਦੇ ਪਿੰਡਾਂ ਵਿੱਚ ਰਹਿ ਰਹੇ ਸਿੱਖ ਭਰਾਵਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਬਹੁਤ ਹੀ ਘੱਟ ਗਿਆਨ ਹੈ। ਇਹ ਗੱਲ ਮੈਂ ਕੋਈ ਐਵੇਂ ਨਹੀਂ ਕਹਿ ਦਿੱਤੀ, ਸਗੋਂ ਪੂਰੀ ਟੈਸਟ ਕਰਕੇ ਕਹੀ ਹੈ। ਜੇਕਰ ਕਿਸੇ ਆਦਮੀ ਨੂੰ ਮੇਰੇ ਉੱਪਰ ਭਰੋਸਾ ਨਹੀਂ ਤਾਂ ਤੁਸੀਂ ਖੁਦ 10-15 ਸਵਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਤਿਆਰ ਕਰਕੇ ਪਿੰਡ ਵਿੱਚੋਂ ਲਗਭਗ 50 ਕੁ ਭੈਣ ਭਰਾਵਾਂ ਨੂੰ ਪੁੱਛ ਲਵੋ। ਇਸ ਤਰ੍ਹਾਂ ਤੁਹਾਨੂੰ ਆਪ ਹੀ ਸੱਚਾਈ ਦਾ ਪਤਾ ਲੱਗ ਜਾਵੇਗਾ। ਤੁਹਾਨੂੰ ਸਾਰੇ ਪਿੰਡ ਵਿੱਚੋਂ ਨਾ ਮਾਤਰ ਭੈਣ ਭਰਾ ਹੀ ਮਿਲਣਗੇ ਜੋ ਤੁਹਾਡੇ ਸਵਾਲਾਂ ਦੇ ਥੋੜ੍ਹੇ ਬਹੁਤੇ ਜਵਾਬ ਦੇ ਸਕਣਗੇ, ਨਹੀਂ ਤਾਂ ਮੈਨੂੰ ਨਹੀਂ ਪਤਾ ਵਾਲੇ ਹੀ ਮਿਲਣਗੇ। ਵੇਖਣ ਵਿੱਚ ਤੁਹਾਨੂੰ ਇਸ ਤਰ੍ਹਾਂ ਲੱਗਣਗੇ ਕਿ ਇਹ ਆਦਮੀ ਤਾਂ ਯਾਰ ਸਿੱਖੀ ਵਿੱਚ ਪੂਰਾ ਭਾਂਡਾ ਹੈ, ਇਸ ਨੂੰ ਤਾਂ ਸਭ ਕੁਝ ਪਤਾ ਹੋਵੇਗਾ, ਪਰ ਉਹ ਗਿਆਨ ਤੋਂ ਬਿਲਕੁਲ ਸੱਖਣਾ ਹੋਵੇਗਾ। ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ 95% ਲੋਕਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ, ਏਕ ਓੰਕਾਰ ਦਾ ਕੀ ਮਤਲਬ ਹੈ, ਜਪੁਜੀ ਸਾਹਿਬ ਕਿਸ ਗੁਰੂ ਸਾਹਿਬਾਨ ਦੀ ਬਾਣੀ ਹੈ, ਸੁਖਮਨੀ ਸਾਹਿਬ ਕਿਸ ਗੁਰੂ ਸਾਹਿਬ ਦੀ ਬਾਣੀ ਹੈ, ਰਾਗਮਾਲਾ ਸਾਡੇ ਗੁਰੂਆਂ ਦੀ ਬਾਣੀ ਹੈ ਜਾਂ ਨਹੀਂ, ਸਾਡੀ ਅਰਦਾਸ ਸਾਡੇ ਗੁਰੂਆਂ ਨੇ ਬਣਾਈ ਹੈ ਜਾਂ ਕਿਸੇ ਹੋਰ ਨੇ, ਸਾਡੀ ਗੁਰਬਾਣੀ ਤੀਰਥਾਂ ਉੱਪਰ ਇਸ਼ਨਾਨ ਬਾਰੇ ਕੀ ਕਹਿੰਦੀ ਹੈ, ਸਾਡੀ ਗੁਰਬਾਣੀ ਕਿਸੇ ਚਮਤਕਾਰ ਨੂੰ ਮੰਨਦੀ ਹੈ ਜਾਂ ਨਹੀਂ, ਸਾਡੀ ਗੁਰਬਾਣੀ ਸ਼ਰਾਧਾਂ ਨੂੰ ਮੰਨਦੀ ਹੈ ਜਾਂ ਨਹੀਂ, ਵਾਹਿਗੁਰੂ ਸ਼ਬਦ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੇ ਮੁਖ ਵਿੱਚੋਂ ਉਚਾਰਿਆ ਹੈ ਜਾਂ ਨਹੀਂ, ਅਤੇ ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੀ ਵਾਰ ਆਉਂਦਾ ਤੇ ਕਿੰਨੇ ਅੰਗ ਉੱਪਰ ਆਉਂਦਾ ਹੈ, ਹੇਮਕੁੰਟ ਸਾਹਿਬ ਦਾ ਕੀ ਇਤਿਹਾਸ ਹੈ, ਅੰਮ੍ਰਿਤਸਰ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਰਬਾਰ ਸਾਹਿਬ ਦੇ ਅੰਦਰ ਕਿਉਂ ਨਹੀਂ ਗਏ, ਆਨੰਦ ਸਾਹਿਬ ਕਿਹੜੇ ਗੁਰੂ ਸਾਹਿਬ ਦੀ ਬਾਣੀ ਹੈ। ਕੋਈ ਵੀ ਬੰਦਾ ਆਪਣੇ ਗੁਰਦੁਆਰੇ ਵਿੱਚ ਪਹੁੰਚੀ ਹੋਈ ਸੰਗਤ ਨੂੰ ਆਹ ਸਵਾਲ ਪੁੱਛ ਲਵੇ, ਮੈਨੂੰ ਪਤਾ ਹੈ ਕਿ ਕੋਈ ਵਿਰਲਾ ਹੀ ਹੋਵੇਗਾ ਜਿਹੜਾ ਥੋੜ੍ਹੇ ਬਹੁਤੇ ਸਵਾਲਾਂ ਦਾ ਜਵਾਬ ਦੇ ਸਕੇਗਾ, ਨਹੀਂ ਤਾਂ ਮੈਨੂੰ ਨਹੀਂ ਪਤਾ ਹੀ ਜਵਾਬ ਆਵੇਗਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਅਸੀਂ ਸਿੱਖੀ ਦੀ ਠੇਕੇਦਾਰੀ ਸਿਰ ਉੱਪਰ ਚੁੱਕੀ ਹੋਈ ਹੈ, ਪਰ ਸਾਨੂੰ ਗੁਰਬਾਣੀ ਬਾਰੇ ਗਿਆਨ ਬਿਲਕੁਲ ਨਹੀਂ ਹੈ। ਅਸੀਂ ਗੁਰਬਾਣੀ ਦੇ ਨੇੜੇ ਹੀ ਨਹੀਂ ਲੱਗਦੇ, ਇਸੇ ਕਰਕੇ ਸਾਨੂੰ ਗਿਆਨ ਬਹੁਤ ਘੱਟ ਹੈ। ਅਸੀਂ ਦੂਰੋਂ ਦੂਰੋਂ ਮੱਥਾ ਟੇਕ ਕੇ, ਦੇਗਾਂ 'ਤੇ ਲੰਗਰ ਛਕ ਕੇ ਜੈਕਾਰੇ ਲਾਉਣ ਵਾਲੇ ਹਾਂ। ਸੋ ਕਿੰਨਾ ਚੰਗਾ ਹੋਵੇ ਕਿ ਅਸੀਂ ਆਪ ਗੁਰਬਾਣੀ ਨੂੰ ਸਮਝ ਕੇ ਪੜ੍ਹੀਏ ਅਤੇ ਗਿਆਨਵਾਨ ਹੋ ਜਾਈਏ। ਫਿਰ ਸਾਨੂੰ ਪਤਾ ਲੱਗ ਜਾਵੇਗਾ ਕਿ ਸਾਡੇ ਗੁਰੂ ਸਾਹਿਬਾਨ ਸਾਨੂੰ ਕਿਹੜਾ ਕੰਮ ਕਰਨ ਵਾਸਤੇ ਕਹਿੰਦੇ ਹਨ ਅਤੇ ਕਿਹੜੇ ਕੰਮ ਤੋਂ ਸਾਨੂੰ ਰੋਕਦੇ ਹਨ। ਸੋ ਅਖੀਰ ਵਿੱਚ ਜੇਕਰ ਆਪ ਜੀ ਨੂੰ ਮੇਰੀਆਂ ਇਹ ਗੱਲਾਂ ਚੰਗੀਆਂ ਲੱਗਣ ਤਾਂ ਮੇਰੀ ਵੀਡੀਓ ਨੂੰ ਲਾਈਕ, subscribe ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਇਹ ਵੀਡੀਓ ਅੱਗੇ ਵੱਧ ਤੋਂ ਵੱਧ ਲੋਕਾਂ ਕੋਲੇ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।